ਜੀ ਕਾਨੂੰਨ ਦੇ ਹਿਸਾਬ ਨਾਲ ਤਾਂ ਗਲਤੀ ਹੈ, ਕਿਉਂਕਿ ਕਤਲ ਕਰਨਾ, ਉਹਦੇ ਦੋ ਜਵਾਕ ਸੀਗੇ, ਉਹ ਵੀ ਸ਼ਾਇਦ ਪਹਿਲਾਂ ਕਰਦੀ ਸੀ, ਹੋਣੀ ਕਰਨ ਲੱਗੀ ਸੀ। ਚੈਨਲ ਵਾਲਿਆਂ ਨੇ ਮਸ਼ਹੂਰ ਕੀਤਾ ਸੀ ਉਹਨੂੰ ਵੀ ਪਹਿਲਾਂ ਆਪਾਂ ਤਾਂ ਲੈ ਆਂਦਾ, ਮੁੜ ਕੇ ਉਧਰ ਨੂੰ ਹੋ ਗਈ ਰੁਪਈਏ ਕਮਾਉਣ ਦੀ ਮਾਰੀ। ਕਿ ਨਾਲ ਉਹ ਤੋਂ ਕੁਝ ਨਹੀਂ ਕਰਾ ਸਕਦੇ। ਜੇ ਆਪਾਂ ਕਹਾਂਗੇ ਤਾਂ ਮਨਾਂ 'ਚ ਡਰ ਪਾਉਣ ਵਾਲਾ ਕੰਮ ਹੈ ਵੀ ਤੂੰ ਐਂ ਨਹੀਂ ਕਰਨਾ ਤੇ ਨਹੀਂ ਕਰਨਾ, ਵੀ ਇੱਕ ਸਿਸਟਮ ਨਾਲ ਚੱਲੋ, ਪਰ ਡਰ ਥੋੜੀ ਪਾਲੋਗੇ ਤੁਸੀਂ ਕਿਸੇ
ਜੀ।
ਵੀ ਕਿਸੇ ਦੀ ਸੰਘੀ ਘੁੱਟਣੀ ਆਪਾਂ ਕਿਵੇਂ ਕਰ ਦਾਂਗੇ? ਤੁਸੀਂ ਇੱਕ ਸਿਸਟਮ ਨਾਲ ਚੱਲੋ। ਅਸੀਂ ਨਹੀਂ ਹੱਕ 'ਚ ਉਹਦੇ ਵੀ ਇਹਨੇ ਸਹੀ ਕੀਤਾ ਵੀ ਲੱਚਰਤਾ ਫੈਲਾਉਂਦੀ ਯਾਰ, ਗੰਦ ਪਾਉਂਦੇ ਆ ਇਹ, ਪਰ ਇੱਕ ਸਿਸਟਮ ਨਾਲ ਚੱਲੋ ਤੁਸੀਂ, ਮਾਹੌਲ ਹੋਰ ਪਾਸੇ ਜਾਂਦਾ। ਕਤਲ ਕਰਨਾ ਚੰਗੀ ਗੱਲ ਥੋੜੀ ਹੁੰਦੀ ਹੈ। ਜੋ ਕਰਦੇ ਸੀ ਹੋਰ ਤਰੀਕੇ ਬਥੇਰੇ ਹੁੰਦੇ ਆ। ਜਿਵੇਂ ਦੂਜੀਆਂ ਸਟੇਟਾਂ ਜਾ ਵੜੋ ਤੁਸੀਂ, ਕੇਰਲਾ 'ਚ ਜਾ ਵੜੋ, ਉੱਥੇ ਜਿਵੇਂ ਲੋਕਾਂ ਦੀ ਮੰਗ ਹੁੰਦੀ ਹੈ ਸਰਕਾਰ ਉਵੇਂ ਕਰਦੀ ਹੈ। ਇਹ ਕਹਿੰਦੇ ਆ ਚਲੋ ਅਸੀਂ ਸਰਕਾਰ ਨੂੰ ਕਿਹਾ, ਪ੍ਰਸ਼ਾਸਨ ਨੂੰ ਕਿਹਾ ਵੀ ਇਹਨੂੰ ਹਟਾਓ। ਆਪਣੇ ਲੋਕਾਂ ਦੀ ਸੋਚ ਬਦਲਣੀ ਪੈਣੀ ਹੈ ਜੀ, ਜਾਂ ਫੇਰ ਹੀ ਸਰਕਾਰ ਕਹੂ ਜਾਂ ਕੰਮ ਕਰੂਗੀ। ਗਿਣਤੀ ਦੇ ਆ ਕੋਈ ਪੰਜਾਬ 'ਚ 8, 10, 50, 100 ਹੋਣਗੇ ਤੇ ਆਪਣੇ ਕਿੰਨੇ ਹਜ਼ਾਰਾਂ 'ਚ ਲੱਖਾਂ 'ਚ ਬੰਦੇ। ਜੇ ਤੁਸੀਂ ਕਹਿੰਦੇ ਹੋ ਚੰਗਾ ਕੰਮ ਕੀਤਾ ਤੇ ਤੁਸੀਂ ਪਹਿਲਾਂ ਹੀ ਰੋਕੋ ਯਾਰ, ਖੜੇ ਹੋ ਕੇ ਘਰੋਂ ਨਿਕਲੋ। ਘਰੇ ਬਹਿ ਕੇ ਤੁਸੀਂ ਕਰੀ ਇੰਨਾ ਗੁੱਡ ਵਰਕ ਜਾਓ ਵਰਕ, ਕੋਈ ਕਤਲ ਚੰਗੀ ਗੱਲ ਥੋੜੀ ਆ ਬਾਈ। ਆਪਦੇ ਮਾਂ ਪਿਓ ਦਾ ਫਰਜ਼ ਬਣਦਾ ਸਾਰਿਆਂ ਨਾਲੋਂ ਪਹਿਲਾਂ ਵੀ ਆਪਦੇ ਜਵਾਕ ਨੂੰ ਕੋਈ ਚੰਗੀ ਸਿੱਖਿਆ ਦੇਣ। ਵੀ ਇੱਕ ਕੁੜੀ ਹੋ ਕੇ ਆਪਾਂ ਮੰਨ ਸਕਦੇ ਹਾਂ ਜਾਂ ਹੋਰ ਵੀ ਹੋ ਗਏ ਜਿਹੜੇ ਵੀ ਆਪਣੇ ਪੰਜਾਬ ਨੂੰ ਇੱਧਰ ਚੀਜ਼ ਵੱਲ ਲੈ ਕੇ ਜਾਣਗੇ। ਹਾਂ, ਹੱਕ ਬਣਦਾ ਵੀ ਆਪਣੇ ਕਲਚਰ 'ਚ ਹੈ ਨਹੀਂ, ਆਪਾਂ ਵਿਰੋਧ ਕਰ ਸਕਦੇ ਹਾਂ ਪਰ ਕਤਲ ਨਹੀਂ ਕਰ ਸਕਦੇ ਉਹਦਾ। ਆਪਾਂ ਉਹ ਭੁੱਲ ਕੇ ਇਹ ਚੀਜ਼ ਥੋੜੀ ਇੰਨੀ ਛੇਤੀ ਫੋਲੋ ਕਰ ਲਾਂਗੇ। ਆਪਦੇ ਜਵਾਕਾਂ ਨੂੰ ਬਚਾਉਣਾ ਚਾਹੀਦਾ। ਫੋਨ ਫੜਾ ਦਿੰਨੇ ਆਪਾਂ, 8ਵੀਂ 9ਵੀਂ 'ਚ ਫੋਨ ਹੁੰਦੇ ਹੱਥਾਂ 'ਚ, ਉਹ ਚੀਜ਼ ਤੋਂ ਬਚਾ ਰੱਖਣਾ ਚਾਹੀਦਾ, ਚੰਗੀਆਂ ਚੀਜ਼ਾਂ ਸਿਖਾਈਏ।
ਤਾਂ ਕਹਿੰਦੇ ਸੋਧਾ ਲਾਤਾ।
ਸੋਧੇ ਦਾ ਬਾਈ ਜੀ ਮਤਲਬ ਦੇਖੋ ਪਹਿਲਾਂ ਕੀ ਹੁੰਦਾ। ਉਹ ਜੰਗ ਦੇ ਮੈਦਾਨਾਂ 'ਚ ਲੱਗਦੇ ਇੱਕ ਔਰਤ ਦਾ, ਚਲੋ ਸੋਚ ਆ ਉਹਨਾਂ ਦੀ, ਅਸੀਂ ਨਹੀਂ ਮੰਨਦੇ। ਇਤਿਹਾਸ ਪੜ੍ਹੀਏ ਆਪਾਂ ਸੋਧੇ ਦਾ, ਆਪਾਂ ਨੂੰ ਪਤਾ ਲੱਗੂ ਸੋਧਾ ਕੀ ਚੀਜ਼ ਹੁੰਦੀ ਹੈ। ਪ੍ਰੋਡਿਊਸਰ ਵਰਗਿਆਂ ਨੇ ਜਾਂ ਹੁੰਦੇ ਸੀ ਕਿਹੜੇ ਨਹੀਂ, ਹੁਣ ਭਾਨਾ ਨਹੀਂ ਪਹਿਲਾਂ ਗਾਲਾਂ ਕੱਢਦਾ ਹੁੰਦਾ ਸੀ, ਭਾਨਾ ਵੀ ਕੱਢਦਾ ਹੀ ਹੈ, ਕਿਵੇਂ ਉਹ ਸਮਝਿਆ ਨਹੀਂ।
ਜਿਹੜੇ ਲੋਕ ਇਦਾਂ ਦਾ ਕੁਝ ਪਾਉਂਦੇ ਨੇ, ਮੇਰੀ ਨਿਗਾਹ 'ਚ ਹੈ ਨਾ ਤਾਂ ਪੰਜਾਬ 'ਚ ਪਾਰਕਿੰਗਾਂ ਮੁੱਕੀਆਂ ਤੇ ਨਾ ਗੱਡੀਆਂ ਮੁੱਕੀਆਂ।
ਉਹ ਤਾਂ ਬਾਈ ਜੀ ਸਾਰਾ ਕੁਝ ਹੈ, ਫਿਰ ਨਾ ਥਾਣੇ ਮੁੱਕਿਆ ਨਾ ਕਚਹਿਰੀਆਂ ਮੁੱਕੀਆਂ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਸੋਸ਼ਲ ਮੀਡੀਆ ਤੇ ਇੱਕ ਦੋ ਦਿਨ ਤੋਂ ਭਾਬੀ ਕਮਲ ਕੌਰ ਨਾਮ ਦੀ ਕੰਚਨ ਕੁਮਾਰੀ ਬਹੁਤ ਵਾਇਰਲ ਹੋ ਰਹੀ ਹੈ, ਕਿਉਂਕਿ ਉਹਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਪਾਰਕਿੰਗ ਦੇ ਵਿੱਚ ਗੱਡੀ ਛੱਡੀ ਜਾਂਦੀ ਹੈ, ਜਦੋਂ ਉਸ ਗੱਡੀ ਦੇ ਵਿੱਚੋਂ ਸਮੈਲ ਆਉਂਦੀ ਹੈ, ਮੁਸ਼ਕ ਆਉਂਦਾ ਹੈ, ਤਾਂ ਲੋਕ ਉਹਨੂੰ ਜਾਂ ਪੁਲਿਸ ਪ੍ਰਸ਼ਾਸਨ ਖੋਲ ਕੇ ਦੇਖਦਾ ਤਾਂ ਇੱਕ ਡੈੱਡ ਬਾਡੀ ਮਿਲਦੀ ਹੈ। ਉਹ ਡੈੱਡ ਬਾਡੀ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਹੁੰਦੀ ਹੈ। ਕਿਉਂ ਇਹ ਕਤਲ ਹੋਇਆ ਹੈ ਤੇ ਕੀ ਇਹ ਕਤਲ ਕਰਨਾ ਜਾਇਜ਼ ਹੈ? ਕਿਉਂਕਿ ਕਮਲ ਕੌਰ ਭਾਬੀ ਨੂੰ ਆਮ ਕਰਕੇ ਪੰਜਾਬ ਦੇ ਬਹੁਤ ਸਾਰੇ ਲੋਕ ਜਾਣਦੇ ਨੇ, ਜਿਹਦੇ 3 ਲੱਖ ਤੋਂ ਉੱਪਰ ਫਾਲੋਅਰ ਨੇ, ਜਿਹਦੇ 3,85,000 ਫਾਲੋਅਰ ਨੇ, ਜਿਹੜੀ ਸੋਸ਼ਲ ਮੀਡੀਆ ਤੇ ਅਕਸਰ ਮੰਦੀ ਸ਼ਬਦਾਵਲੀ ਕਰਕੇ, ਮੰਦਾ ਬੋਲਣ ਕਰਕੇ, ਮੰਦੀ ਸ਼ਬਦਾਵਲੀ ਕਰਕੇ ਤੇ ਮੰਦੇ ਤਰੀਕੇ ਦੇ ਨਾਲ ਵੀਡੀਓ ਬਣਾਉਣੀਆਂ, ਵਲਗਰ ਤਰੀਕੇ ਦੇ ਨਾਲ ਵੀਡੀਓ ਬਣਾਉਣ ਕਰਕੇ ਚਰਚਾ ਦੇ ਵਿੱਚ ਰਹਿੰਦੀ ਸੀ, ਉਸ ਦਾ ਕਤਲ ਕੀਤਾ ਗਿਆ। ਇਹ ਜ਼ਿੰਮੇਵਾਰੀ ਚੱਕੀ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਤੇ ਉਸ ਦੇ ਦੋ ਸਾਥੀ ਪੁਲਿਸ ਕੰਨੀਓ, ਬਠਿੰਡਾ ਪੁਲਿਸ ਕੰਨੀਓ ਗ੍ਰਿਫਤਾਰ ਵੀ ਕੀਤੇ ਗਏ ਨੇ। ਇਸ ਮਾਮਲੇ 'ਚ ਅੱਗੇ ਕੀ ਕੁਝ ਹੁੰਦਾ ਹੈ, ਇਹ ਗੱਲਬਾਤ ਕਰਦੇ ਹਾਂ। advocate ਹਰਸ਼ਪ੍ਰੀਤ ਸਿੰਘ ਸਿੱਧੂ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਿਵੇਂ ਦੇਖਦੇ ਆ ਸਾਰੇ ਮਾਮਲੇ ਨੂੰ। ਸਭ ਤੋਂ ਪਹਿਲਾਂ advocate ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਔਰਤ ਲੱਚਰਤਾ ਕਰਕੇ ਇੰਸਟਾਗ੍ਰਾਮ ਤੇ ਮਸ਼ਹੂਰ ਸੀ, ਉਸ ਦਾ ਕਤਲ ਕਰ ਦਿੱਤਾ ਜਾਣਾ, ਕਿਵੇਂ ਵੇਖਦੇ ਹੋ?
ਇਹ ਬਾਈ ਜੀ ਜੋ ਕਤਲ ਹੋਇਆ ਇਹਦਾ, ਇਹ ਗਲਤ ਹੋਇਆ। ਕਾਰਨ ਕਿਉਂ? ਇੱਕ ਲੱਚਰਤਾ ਫੈਲਾਉਂਦੀ ਹੈ, ਜਿਹੜੇ ਲੋਕ ਦੇਖਦੇ ਆ ਇਹਨੂੰ, ਵੀ ਜਿਹੜੇ ਦੇਖਦੇ, ਜਿਨ੍ਹਾਂ ਨੇ ਜਾਣਾ ਉੱਧਰ ਜਾਣਾ ਹੀ ਹੈ, ਕਿਉਂਕਿ ਸਾਈਟਾਂ ਪਈਆਂ, ਬਹੁਤ ਕੁਝ ਹੁੰਦਾ ਵੀ ਜਿਹਨੇ ਦੇਖਣਾ, ਜਿਹਨੇ ਨਹੀਂ ਦੇਖਣਾ ਨਹੀਂ ਦੇਖਣਾ। ਆਪਾਂ ਆਪਦੇ ਜੇ ਕਹਿਣੇ ਆਪਣੇ ਬੱਚਿਆਂ ਤੇ ਗਲਤ ਪ੍ਰਭਾਵ ਪੈਂਦਾ, ਉਹੀ ਆਪਦੇ ਮਾਪਿਓ ਦਾ ਫਰਜ਼ ਬਣਦਾ ਸਾਰਿਆਂ ਨਾਲੋਂ ਪਹਿਲਾਂ ਵੀ ਆਪਦੇ ਜਵਾਕ ਨੂੰ ਕੋਈ ਚੰਗੀ ਸਿੱਖਿਆ ਦੇਣ। ਵੀ ਇੱਕ ਕੁੜੀ ਹੋ ਕੇ ਆਪਾਂ ਮੰਨ ਸਕਦੇ ਹਾਂ ਜਾਂ ਹੋਰ ਵੀ ਹੋ ਗਏ ਜਿਹੜੇ ਵੀ ਆਪਣੇ ਪੰਜਾਬ ਨੂੰ ਇੱਧਰ ਚੀਜ਼ ਵੱਲ ਲੈ ਕੇ ਜਾਣਗੇ। ਮਾਂ ਪਿਓ ਦਾ ਹੱਕ ਬਣਦਾ ਜੀ ਉਹਦੇ ਵੱਲ ਧਿਆਨ ਦਈਏ ਵੀ ਜਵਾਕਾਂ ਦਾ ਧਿਆਨ ਰੱਖੀਏ, ਕੀ ਕਰਦੇ ਆ ਜਵਾਕ। ਜਵਾਕ ਜਾਂਦੇ ਨਹੀਂ ਪੁੱਠੇ ਰਾਹ ਜੀ।
ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਅੰਮ੍ਰਿਤਪਾਲ ਨੇ ਬਹੁਤ ਵਧੀਆ ਕਰਤਾ, ਅੰਮ੍ਰਿਤਪਾਲ ਨੇ ਪੰਜਾਬ ਚੋਂ ਗੰਦ ਖਤਮ ਕਰਤਾ ਹੈ, ਪੰਜਾਬ ਦੀ ਇਸ ਭਾਬੀ ਨੂੰ ਮਾਰ ਕੇ, ਇਸ ਕੁੜੀ ਨੂੰ ਮਾਰ ਕੇ ਪੰਜਾਬ 'ਚ ਗੰਦ ਹੀ ਖਤਮ ਕਰਤਾ, ਕਹਿੰਦੇ ਚੰਗਾ ਕਰਤਾ।
ਬਈ ਚੰਗਾ ਕਿਸੇ ਦਾ ਕਤਲ ਕਰਨਾ ਚੰਗੀ ਗੱਲ ਥੋੜ੍ਹੀ ਹੁੰਦੀ ਹੈ। ਜੋ ਕਰਦੇ ਸੀ ਹੋਰ ਤਰੀਕੇ ਬਥੇਰੇ ਹੁੰਦੇ ਆ। ਜਿਵੇਂ ਦੂਜੀਆਂ ਸਟੇਟਾਂ ਜਾ ਵੜੋ ਤੁਸੀਂ, ਕੇਰਲਾ 'ਚ ਜਾ ਵੜੋ, ਉੱਥੇ ਜਿਵੇਂ ਲੋਕਾਂ ਦੀ ਮੰਗ ਹੁੰਦੀ ਹੈ ਸਰਕਾਰ ਉਵੇਂ ਕਰਦੀ ਹੈ। ਇਹ ਕਹਿੰਦੇ ਆ ਚਲੋ ਅਸੀਂ ਸਰਕਾਰ ਨੂੰ ਕਿਹਾ, ਪ੍ਰਸ਼ਾਸਨ ਨੂੰ ਕਿਹਾ ਵੀ ਇਹਨੂੰ ਹਟਾਓ। ਆਪਣੇ ਲੋਕਾਂ ਦੀ ਸੋਚ ਬਦਲਣੀ ਪੈਣੀ ਹੈ ਜੀ, ਜੇ ਫੇਰ ਹੀ ਸਰਕਾਰ ਕਹੂ ਜਾਂ ਕੰਮ ਕਰੂਗੀ। ਆਪਣੇ ਲੋਕ, ਸਰਕਾਰ ਨੂੰ ਪਤਾ ਹੈ ਵੀ ਇਹਨਾਂ ਨੇ ਐਂ ਕਰੇ ਤੇ ਖੁਸ਼ ਹੋਣਾ, ਸਰਕਾਰ ਉਸ ਹਿਸਾਬ ਨਾਲ ਹੀ ਚੱਲਣੀ ਹੈ। ਜੇ ਲੋਕ ਚੰਗੀਆਂ ਡਿਮਾਂਡਾਂ ਕਰਨਗੇ ਤਾਂ ਸਰਕਾਰ ਨੇ ਵੀ ਉਸ ਹਿਸਾਬ ਨਾਲ ਚੱਲਣਾ ਜੀ। ਲੋਕਾਂ ਨੂੰ ਸਮਝਣਾ ਪੈਣਾ ਆਪਣੇ।
ਜਿਵੇਂ ਹੋਰ ਵੀ ਕਈ ਜਿਹੜੇ ਇਨਫਲੂਐਂਸਰ ਨੇ, ਉਹ ਵੀ ਸੋਸ਼ਲ ਮੀਡੀਆ ਤੇ ਮਾਫੀਆਂ ਮੰਗ ਰਹੇ ਹੈ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ। ਮੈਂ ਸਿੱਧੇ ਸਪਸ਼ਟ ਸ਼ਬਦਾਂ 'ਚ ਜਾਣਨਾ ਚਾਹੂੰਗਾ, ਤੁਸੀਂ Amritpal mehro ਦੀ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਬਾਈ ਜੀ ਕਾਨੂੰਨ ਦੇ ਹਿਸਾਬ ਨਾਲ ਤਾਂ ਗਲਤੀ ਹੈ, ਕਿਉਂਕਿ ਕਤਲ ਕਰਨਾ, ਉਹਦੇ ਦੋ ਜਵਾਕ ਸੀਗੇ, ਉਹ ਵੀ ਸ਼ਾਇਦ ਪਹਿਲਾਂ ਕਰਦੀ ਸੀ, ਹੋਣੀ ਕਰਨ ਲੱਗੀ ਸੀ, ਚੈਨਲ ਵਾਲਿਆਂ ਨੇ ਮਸ਼ਹੂਰ ਕੀਤਾ ਸੀ ਉਹਨੂੰ ਵੀ ਪਹਿਲਾਂ ਆਪਾਂ ਤਾਂ ਲੈ ਆਂਦਾ, ਮੁੜ ਕੇ ਉਧਰ ਨੂੰ ਹੋ ਗਈ ਰੁਪਈਏ ਕਮਾਉਣ ਦੀ ਮਾਰੀ। ਇਹ ਸਮਝਣਾ ਲੋਕਾਂ ਨੂੰ ਚਾਹੀਦਾ ਜੀ, ਕਿਸੇ ਨਾਲ ਜੇ ਇੱਕ ਔਰਤ ਦੇ ਕਰਕੇ ਪੰਜਾਬ ਦਾ ਮਾਹੌਲ ਗਲਤ ਪਾਸੇ ਜਾਂਦਾ, ਫਿਰ ਇਦੂੰ ਬੇਸ਼ਰਮੀ ਦੀ ਕੀ ਗੱਲ ਹੈ। ਆਪਣੇ ਗੁਰੂ ਮਹਾਰਾਜਾ ਨੇ ਕੀ ਕੁਛ ਕੀਤਾ, ਆਪਾਂ ਉਹ ਭੁੱਲ ਕੇ ਇਹ ਚੀਜ਼ ਥੋੜ੍ਹੀ ਇੰਨੀ ਛੇਤੀ ਫੋਲੋ ਕਰ ਲਾਂਗੇ। ਆਪਦੇ ਜਵਾਕਾਂ ਨੂੰ ਬਚਾਉਣਾ ਚਾਹੀਦਾ। ਫੋਨ ਫੜਾ ਦਿੰਦੇ ਹਾਂ ਆਪਾਂ, 8ਵੀਂ 9ਵੀਂ 'ਚ ਫੋਨ ਹੁੰਦੇ ਹੱਥਾਂ 'ਚ, ਉਹ ਚੀਜ਼ ਤੋਂ ਬਚਾ ਰੱਖਣਾ ਚਾਹੀਦਾ, ਚੰਗੀਆਂ ਚੀਜ਼ਾਂ ਸਿਖਾਈਏ। ਜਿਹੜਾ ਬੰਦਾ ਗੁਰਦੁਆਰੇ ਜਾਂਦਾ ਸਵੇਰੇ, ਤੁਸੀਂ ਜੇ ਜਾਂਦੇ ਹੋ ਜਾਂ ਮੈਂ ਜਾਂਦਾ, ਸਵੇਰੇ ਕਿੰਨੇ ਲੋਕ ਆਉਂਦੇ ਆ, ਉਧਰ ਧਿਆਨ ਦਈਏ ਨਾ, ਆਪਾਂ ਦੇਖ ਲਿਆ ਵੀ ਇਹਨੇ ਆ ਗੰਦੀ ਵੀਡੀਓ ਪਾਉਂਦੀ ਸੀ, ਜਿਹੜੇ ਜਾਂਦੇ ਉਹਨਾਂ ਨੇ ਤਾਂ ਜਾਣਾ ਹੀ ਹੈ ਜੀ।
ਤੁਹਾਡੇ ਕੋਲੇ ਕੋਈ ਗੰਦੀ ਵੀਡੀਓ ਆਈ ਆ ਉਹਦੀ ਕਦੇ? ਮੈਨੂੰ ਲੱਗਦਾ ਜਿਹੜੇ ਲੋਕ ਰਿਸਰਚ ਹੀ ਨਹੀਂ ਕਰਦੇ ਉਹਨਾਂ ਕੋਲੇ ਤਾਂ ਅੱਜ ਤੱਕ ਆਈ ਨਹੀਂ ਹੋਣੀ।
ਬਾਈ ਜੀ, ਮੇਰਾ ਇੰਸਟਾ ਮੈਂ ਹੁਣ ਖੋਲ੍ਹ ਕੇ ਦਿਖਾ ਦਿੰਦਾ, ਕੋਈ ਆ ਗਈ, ਕੋਈ ਕੱਪੜੇ ਘੱਟ ਪਾਏ ਜਾਂ ਹੋਰ, ਇਹ ਜੇ ਜੀ ਆਪਾਂ ਲਾਈਕ ਕਰਾਂਗੇ ਉਹ ਜਿਹੀਆਂ ਚੀਜ਼ਾਂ ਆਉਣੀਆਂ ਹੀ ਹੈ ਜੀ। ਬਾਹਰਲੇ ਬਥੇਰੇ ਇੱਥੇ ਵੀਡੀਓ ਆਈ ਜਾਂਦੀ ਹੈ ਵੀ ਤੁਸੀਂ ਲੋਕਾਂ ਪਿੱਛੇ ਕਰਦੇ ਹੋ, ਪਰ ਇੱਕ ਕਤਲ ਤਾਂ ਗਲਤ ਹੈ ਜੀ।
ਕੀ ਲੱਗਦਾ ਇਸ ਦੇ ਨਾਲ ਪੰਜਾਬ 'ਚ ਕੋਈ ਸੁਧਾਰ ਆਊਗਾ ਜਾਂ ਪੰਜਾਬ ਦੇ ਲੋਕ ਜਿਨ੍ਹਾਂ ਨੂੰ ਲੱਚਰਤਾ ਕਹਿ ਰਹੇ ਆ, ਫੈਲਾਈ ਜਾਂਦੀ ਹੈ, ਕੀ ਉਹ ਸੁਧਰ ਜਾਣਗੇ?
ਬਾਈ ਜੀ, ਇਹ ਤਾਂ ਫਿਰ ਡਰ ਦਾ ਮਾਹੌਲ ਹੁੰਦਾ। ਇਹ ਤਾਂ ਜਿਹਤੋਂ ਸੁਣਦੇ ਹੋ ਮਾਫੀਆਂ ਮੰਗੀ ਜਾਂਦੇ, ਚਲੋ ਕਰਦੇ ਗਲਤ ਹੈ। ਇੱਕ ਸਿਸਟਮੈਟਿਕਲੀ ਹੋਣਾ ਚਾਹੀਦਾ, ਸਿਸਟਮ ਬਣਾਓ ਤੁਸੀਂ ਯਾਰ ਵੀ ਉਹ ਫੋਲੋ ਕਰਦੇ, ਤੁਹਾਡੇ ਵੀ ਚੰਗੇ ਫੋਲੋਅਰ ਹੈ ਜਿਹੜੇ ਅੱਜ ਚੰਗਾ ਕਹਿੰਦੇ, ਰਿਪੋਰਟਾਂ ਮਾਰੋ, ਆਈਡੀਆਂ ਬੰਦ ਹੋਣ ਲੱਗ ਗਈਆਂ ਆਪੇ, ਕਿਉਂਕਿ ਕੰਟੈਂਟ ਜਿਹੜਾ ਬਣਾਉਂਦੇ ਆ ਚੰਗੇ ਕੰਟੈਂਟ, ਚਲੋ ਆਪਣੇ ਸੋਚ ਵੀ ਇਹ ਜੀ ਬਣ ਗਈ, ਘੱਟ ਵੇਂਦੇ ਆ ਵੀ ਤੁਸੀਂ ਵੀ ਬਰਾਬਰ ਦੇ ਹੋ, ਤੁਹਾਡੇ ਵੀ ਫੋਲੋਅਰ ਚੰਗੇ ਆ, ਫੋਲੋ ਕਰਦੇ ਆ। ਚਲੋ ਕਤਲ ਹੋ ਗਿਆ ਤੇ ਤੁਸੀਂ ਉਹ ਰਿਪੋਰਟਾਂ ਮਾਰੋ, ਆਪੇ ਆਈਡੀਆਂ ਬੰਦ ਹੋਣਗੀਆਂ ਜੀ। ਕਿਹੜੇ ਪਹਿਲੇ ਸੀਗੇ ਕਈ ਜਿਹੜੇ ਅੱਜ ਸਮਾਜ ਸੇਵੀ ਆ, ਪਹਿਲਾਂ ਗਾਲਾਂ ਵਾਲੀਆਂ ਵੀਡੀਓ ਪਾਉਂਦੇ, ਸਮਝੇ ਨਹੀਂ ਉਹ।
ਅੰਮ੍ਰਿਤਪਾਲ ਇਹ ਵੀ ਕਹਿੰਦੇ ਆ, ਕਹਿੰਦੇ ਅਸੀਂ ਬਹੁਤ ਸਮਝਾਇਆ ਸੀ ਉਹਨਾਂ ਨੂੰ, ਬਹੁਤ ਰੋਕਿਆ ਸੀ, ਪਰ ਰੁਕੀ ਨਹੀਂ ਬੀਬੀ ਉਹ।
ਬਾਈ ਫਿਰ ਕਤਲ ਹੱਲ ਨਹੀਂ ਨਾ ਇਹਦਾ। ਆਪਾਂ ਕੀ ਕਹਿੰਦੇ ਫਿਰ, ਜਿਹਦਾ ਲੋਟ ਆ ਗਿਆ। 84 ਵੇਲੇ ਕਤਲੇਆਮ ਕਿੰਨਾ ਹੋਇਆ, ਸਰਕਾਰ ਨੇ ਧੱਕਾ ਕੀਤਾ। ਤੇ ਜੇ ਹੁਣ ਆਪਾਂ ਲੋਕਾਂ ਦੇ ਡਰ ਪੈਦਾ ਕਰੀਏ ਨੇ, ਕੀ ਕਿਹੜੇ ਪਾਸੇ ਲੈ ਕੇ ਜਾਓਗੇ ਇਹਨੂੰ? ਇੱਕ ਡਰ ਹੀ ਹੈ, ਪਹਿਲਾਂ ਉਹਨਾਂ ਨੇ ਕੀਤਾ, ਹੁਣ ਅਸੀਂ ਕਰੀ ਜਾਂਦੇ ਆ। ਇਹ ਆਏ ਨਹੀਂ ਆਪਾਂ ਇੱਕ ਆਪਣੇ ਪੰਜਾਬ 'ਚ ਦੇਖਦੇ ਵੀ ਕਤਲ ਹੋ ਗਿਆ ਇੱਕ ਇਹ, ਪਰ ਜੇ ਦੂਜੀ ਸਟੇਟਾਂ 'ਚ ਜਾਓਗੇ, ਨਿਊਜ਼ 'ਚ ਜਾਓਗੇ, ਕੱਲ੍ਹ ਮੈਂ ਦੇਖਿਆ ਵੀ ਭਰਿਆ ਤੇ YouTube ਤੇ ਵੀ ਮਰਡਰ ਨਿਊਜ਼, ਤੇ ਉੱਥੇ ਆਇਆ ਖਾਲਿਸਤਾਨੀ ਐਕਟਿਵਿਸਟ ਅਰਸ਼ਦ ਡੱਲਾ। ਖਾਲਿਸਤਾਨੀ ਗੱਲਾਂ ਉਧਰ ਦੂਜੇ ਪਾਸੇ ਜਾਂਦੀਆਂ ਬਾਈ ਜੀ, ਇਹ ਪੰਜਾਬ ਨੂੰ ਨਾ ਗਾਂਹ ਬੈਕ ਫੁੱਟ ਤੇ ਜਾਣਗੀਆਂ ਚੀਜ਼ਾਂ ਇਹ।
ਉਹ ਤਾਂ ਕਹਿੰਦੇ ਸੀ ਸੋਧਾ ਲਾਤਾ, ਅਸੀਂ ਤਾਂ ਕਹਿੰਦੇ ਸੋਧਾ ਲਾਤਾ।
ਸੋਧੇ ਦਾ ਬਾਈ ਜੀ ਮਤਲਬ ਦੇਖੋ ਪਹਿਲਾਂ ਕੀ ਹੁੰਦਾ। ਉਹ ਜੰਗ ਦੇ ਮੈਦਾਨਾਂ 'ਚ ਲੱਗਦੇ ਇੱਕ ਔਰਤ ਦਾ, ਚਲੋ ਸੋਚ ਆ ਉਹਨਾਂ ਦੀ, ਅਸੀਂ ਨਹੀਂ ਮੰਨਦੇ। ਇਤਿਹਾਸ ਪੜ੍ਹੀਏ ਆਪਾਂ ਸੋਧੇ ਦਾ, ਆਪਾਂ ਨੂੰ ਪਤਾ ਲੱਗੂ ਸੋਧਾ ਕੀ ਚੀਜ਼ ਹੁੰਦੀ ਆ। ਬਈ ਚਮਕੌਰ ਦੀ ਗੜੀ 'ਚ ਲੱਗੇ, ਅਨੰਦਪੁਰ ਸਾਹਿਬ ਲੱਗੇ ਆ, ਹਰੂ ਸਿੰਘ ਨਲਵਾ ਜੀ ਨੇ ਲਾਏ ਆ। ਸੋਧਿਆਂ ਦਾ ਇਤਿਹਾਸ ਪੜ੍ਹੋ, ਲੱਗ ਜੂ ਪਤਾ ਬਈ ਕੀ ਸੋਧੇ ਹੁੰਦੇ ਆ।
ਤੁਸੀਂ ਮੰਨਦੇ ਹੋ ਕਿਸ ਤਰੀਕੇ ਦੇ, ਜਿਸ ਤਰੀਕੇ ਨਾਲ ਪੁਲਿਸ ਦੱਸਦੀ ਹੈ ਵੀ ਉਸ ਔਰਤ ਦਾ ਗਲ ਘੁੱਟ ਕੇ ਹੱਤਿਆ ਕੀਤੀ ਗਈ, ਮਾਰਿਆ ਗਿਆ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਸੋਧਾ, ਦੂਜੇ ਪਾਸੇ ਗਲ ਘੁੱਟ ਕੇ ਮਾਰਨਾ, ਇੱਕ ਇਕੱਲੀ ਔਰਤ ਨੂੰ, ਜਿਵੇਂ ਉਹਨਾਂ ਦੇ ਪਰਿਵਾਰ ਦੀ ਸਟੇਟਮੈਂਟ ਆਉਂਦੀ ਹੈ ਜਾਂ ਪੁਲਿਸ ਦੱਸਦੀ ਹੈ ਵੀ ਕਿਵੇਂ ਇੱਕ ਇਕੱਲੀ ਔਰਤ ਨੂੰ ਫੜਿਆ ਜਾਂਦਾ ਹੈ ਤਾਂ ਬਾਅਦ ਦੇ ਵਿੱਚ ਉਹਦਾ ਗਲ ਘੁੱਟਿਆ ਜਾਂਦਾ।
ਬਾਈ ਜੀ, ਇਹ ਕਰਨਾ ਤਾਂ ਬਣਦਾ ਹੀ ਨਹੀਂ ਸੀ। ਚਲੋ ਕੀ ਤੁਸੀਂ ਵੀ ਕ੍ਰਾਈਮ ਕਰਦੇ ਹੋ, ਕਿਉਂਕਿ ਆਪਣੇ ਪੰਜਾਬ 'ਚ ਜੇ ਪੰਥ ਦੀ ਗੱਲ ਕਰੀਏ ਵੀ ਆਪਣਾ ਪੰਜਾਬ ਵੀ ਇਤਿਹਾਸ ਬਹੁਤ ਹੈ ਪੰਜਾਬ ਦੀ, ਆਪਾਂ ਕਹਿੰਦੇ ਲੱਚਰਤਾ ਇੱਥੇ ਪੰਜਾਬ 'ਚ ਫੈਲਣ ਨਹੀਂ ਦੇਣੀ। ਆਪਾਂ ਉਦੋਂ ਵੱਧ ਸਟਰੋਂਗ ਚੀਜ਼ਾਂ ਕਰ ਸਕਦੇ ਹਾਂ, ਆਪਾਂ ਨੂੰ ਹੋਰ ਬਹੁਤ ਲੋੜ ਆ। ਆਪਾਂ ਗੱਲ ਕਰਦੇ ਹਾਂ ਵੀ ਸਾਡੀਆਂ ਕੁੜੀਆਂ ਉਹਨਾਂ ਨੂੰ ਦੇਖ ਦੇਖ ਕੇ ਖਰਾਬ ਹੋਈ ਜਾਂਦੀਆਂ, ਆਪਣੇ ਜਿਹੜੇ ਨੌਜਵਾਨ ਇਹ ਵੀ ਨਸ਼ੇ ਨਾਲ ਮਰੀ ਜਾਂਦੇ ਆ ਬਈ। ਕਿੰਨਾ ਨਸ਼ਾ ਪੰਜਾਬ 'ਚ ਚੱਲਦਾ, ਚਿੱਟੇ ਨਾਲ ਕਿੰਨੀਆਂ ਮੌਤਾਂ ਹੁੰਦੀਆਂ।
ਜੇ ਕੁੜੀਆਂ ਨੂੰ ਬਚਾਉਣੇ, ਆਪਾਂ ਨੂੰ ਮੁੰਡਿਆਂ ਨੂੰ ਬਚਾਉਣ ਦੀ ਲੋੜ ਆ ਨਾ। ਇੱਕ ਸਿਸਟਮ ਨਾਲ ਚੱਲੀਏ, ਸਰਕਾਰ ਤੇ ਜ਼ੋਰ ਪਾਈਏ, ਸਿਸਟਮ ਖੜਾ ਕਰੇ ਕੋਈ ਸਰਕਾਰ।
ਪਰ ਇੱਕ ਸਵਾਲ ਇਹ ਵੀ ਹੈ ਨਾ, ਜਿਹੜੇ ਲੋਕ ਅੱਜ ਇਹ ਕਹਿੰਦੇ ਆ ਵੀ ਚੰਗਾ ਕੀਤਾ, ਪਰ ਉਹ ਵੀ ਲੋਕ ਹੀ ਨੇ ਜਿਹੜੇ ਉਹਨੂੰ ਫੋਲੋ ਕਰਦੇ ਆ, ਉਹ ਵੀ ਲੋਕ ਹੀ ਨੇ ਜਿਹੜੇ ਉਹਨੂੰ ਲਾਈਕ ਕਰਦੇ ਆ।
ਹਾਂ ਬਈ, ਫੋਲੋ ਨਾ ਕਰੋ, ਉਹਦਾ 3-4 ਲੱਖ ਵਾਂਗੂ ਫੋਲੋਅਰ ਹੋਇਆ ਪਿਆ ਉਹਦੇ। ਕਿਹੜੇ ਉਹ ਵੀ ਆਪਣੇ ਪੰਜਾਬ ਦੇ ਲੋਕ ਹੀ ਜਿਹੜੇ ਫੋਲੋ ਕਰਦੇ ਆ। ਪਰ ਆਪਣੇ ਬਈ ਸੋਚ ਪਤਾ ਕੀ ਬਣ ਗਈ, ਜਿੰਨਾ ਕੋਈ ਕ੍ਰਾਈਮ ਵਾਲੀ ਵੀਡੀਓ ਆ ਗਈ, ਜਿਵੇਂ ਉਹ ਫੈਜਲ ਜੱਟ ਵਾਲੀ ਆਈ ਸੀ ਪਾਕਿਸਤਾਨ ਦੀ, ਵੀ ਉਹ ਰੀਲਾਂ ਹੀ ਚੱਲਣ ਲੱਗ ਜਾਂਦੀਆਂ ਬਾਈ ਜੀ। ਇਕੱਲੀ ਉਹ ਰੀਲਾਂ ਤੱਕ ਹੀ ਸੀਮਤ ਹੈ ਚੀਜ਼ਾਂ, ਉਹ ਉਦੋਂ ਗਾਂਹ ਕੁਛ ਨਹੀਂ। ਕਿਉਂਕਿ ਸੋਸ਼ਲ ਮੀਡੀਆ ਤੇ ਜੇ ਕਤਲ ਹੋਇਆ ਇੱਕ, ਸੋਸ਼ਲ ਮੀਡੀਆ ਤੇ ਅੱਡ ਆ, ਪਰ ਰਿਐਲਿਟੀ ਤੇ ਦੇਖੋਗੇ ਅੱਡ ਆ। ਕਿਉਂਕਿ ਜਿਹੜਾ ਸੋਸ਼ਲ ਮੀਡੀਆ ਤੇ ਚੱਲਦਾ 1% ਵੀ ਨਹੀਂ ਗਾਂਹ, ਜਦੋਂ ਕਹਿੰਦੇ ਆ ਨਾ ਆਪਾਂ ਕੋਈ ਤੱਤ ਕੀ ਨਿਕਲਿਆ, ਜ਼ੀਰੋ ਨਿਕਲਦਾ ਜੀ।
ਬਈ ਜਿਵੇਂ ਉਹਦਾ ਪਰਿਵਾਰ ਹੈ, ਜਿਵੇਂ ਉਹਦਾ ਭਰਾ ਹੈ ਜਾਂ ਉਹਦੀ ਮਾਂ ਹੈ ਜਾਂ ਉਹਦੀ ਸਿਸਟਰ ਹੈ, ਉਹ ਕਹਿੰਦੇ ਆ ਵੀ ਸਾਰਾ ਜਿਹੜਾ ਘਰ ਦਾ ਖਰਚਾ ਸੀ ਉਹ ਕਮਲ ਕੌਰ ਕਰਕੇ ਚੱਲਦਾ ਸੀ। ਹੁਣ ਕਮਲ ਕੌਰ ਦਾ ਘਰ ਕਿਵੇਂ ਚੱਲੂਗਾ?
ਉਹ ਤਾਂ ਬਾਈ ਜੀ ਔਖਾ ਹੀ ਆ ਫਿਰ। ਚਲੋ ਉਹਦੇ ਮੈਨੂੰ ਲੱਗਦਾ ਕੁੜੀਆਂ ਵੀ ਸੀ, ਉਹਦੀ ਭੈਣ ਦਾ ਤਲਾਕ ਵੀ ਹੋਇਆ ਸੀ। ਚਲੋ ਗਲਤ ਕਰਦੀ ਸੀ, ਲੱਚਰਤਾ ਫੈਲਾਉਣੀ, ਜੇ ਸਾਡਾ ਕੋਈ ਹੋਊ ਪਰਿਵਾਰ ਦਾ ਉਹ ਵੀ ਦੇਖਦਾ, ਚਲੋ ਪਰਿਵਾਰ 'ਚ ਨਹੀਂ ਬਹਿ ਕੇ ਦੇਖ ਸਕਦੇ, ਪਰ ਇੱਕ ਸਿਸਟਮ ਨਾਲ ਹੋਣਾ ਚਾਹੀਦਾ ਜੀ। ਤੁਸੀਂ ਹਾਈ ਕੋਰਟ ਦਾ ਰੁੱਖ ਕਰੋ, ਕੋਈ ਪੁਲਿਸ ਤੇ ਜ਼ੋਰ ਪਾਓ। ਜਦੋਂ ਇੰਨੇ ਬੰਦੇ ਕਹਿੰਦੇ ਵੀ ਚੰਗਾ ਕੰਮ ਕਰਤਾ, ਤੁਸੀਂ ਉੱਠੋ ਯਾਰ, ਆਪੇ ਹੀ ਬੰਦ ਹੋ ਜਾਣਾ ਉਹ ਸਾਰਾ ਕੁਝ। ਜੇ ਗਿਣਤੀ ਦੇ ਆ ਕੋਈ ਪੰਜਾਬ 'ਚ 8, 10, 50, 100 ਹੋਣਗੇ, ਤੇ ਆਪਣੇ ਕਿੰਨੇ ਹਜ਼ਾਰਾਂ 'ਚ ਲੱਖਾਂ 'ਚ ਬੰਦੇ। ਜੇ ਤੁਸੀਂ ਕਹਿੰਦੇ ਹੋ ਚੰਗਾ ਕੰਮ ਕੀਤਾ, ਤੇ ਤੁਸੀਂ ਪਹਿਲਾਂ ਹੀ ਰੋਕੋ ਯਾਰ, ਖੜੇ ਹੋ ਕੇ ਘਰੋਂ ਨਿਕਲੋ। ਘਰੇ ਬਹਿ ਕੇ ਤੁਸੀਂ ਕਰੀ ਇੰਨਾ ਗੁੱਡ ਵਰਕ ਜਾਂ ਵਰਕ, ਕੋਈ ਕਤਲ ਚੰਗੀ ਗੱਲ ਥੋੜੀ ਆ ਬਾਈ ਜੀ। ਦੂਜੀਆਂ ਸਟੇਟਾਂ 'ਚ ਦੇਖੋ ਕੀ ਗੱਲ ਜਾਂਦੀ ਆ ਵੀ ਕਿਸੇ ਦੀ ਸੰਘੀ ਘੁੱਟਣੀ ਆਪਾਂ ਕਿਵੇਂ ਕਰ ਦਾਂਗੇ?
ਜੀ,
ਤੁਸੀਂ ਇੱਕ ਸਿਸਟਮ ਨਾਲ ਚੱਲੋ, ਅਸੀਂ ਨਹੀਂ ਹੱਕ 'ਚ ਉਹਦੇ ਵੀ ਇਹਨੇ ਸਹੀ ਕੀਤਾ ਵੀ ਲੱਚਰਤਾ ਫੈਲਾਉਂਦੀ ਯਾਰ, ਗੰਦ ਪਾਉਂਦੇ ਆ ਇਹ, ਪਰ ਇੱਕ ਸਿਸਟਮ ਨਾਲ ਚੱਲੋ ਤੁਸੀਂ, ਮਾਹੌਲ ਹੋਰ ਪਾਸੇ ਜਾਂਦਾ। ਸਰਕਾਰਾਂ ਨੂੰ ਸਵਾਲ ਕਰੋ, ਅੱਗੇ ਹੀ ਮੁੱਦੇ ਬਥੇਰੇ ਆ। ਮੁੰਡੇ ਨਸ਼ੇ 'ਚ ਪਏ ਪਈ ਜਾਂਦੇ, ਚਿੱਟਾ ਪੀ ਜਾਂਦੇ ਆ, ਅਜੀਬ ਵਾਲੀਆਂ ਗੋਲੀਆਂ ਸਰਕਾਰ ਨੇ ਕਰ ਛੱਡੀਆਂ। ਤੁਸੀਂ ਜਵਾਨੀ ਬਚਾਓ, ਫਿਰ ਆਪੇ ਜਵਾਨੀ ਗਾਂਹ ਕਰ ਲੂਗੀ।
ਪੰਜਾਬ ਦੀਆਂ ਹੋਰ ਵੀ ਇਨਫਲੂਐਂਸਰ ਸਾਹਮਣੇ ਆ ਰਹੀਆਂ, ਜਿਵੇਂ ਪ੍ਰੀਤੀ ਜੱਟੀ ਜਾਂ ਦੀਪਿਕਾ ਲੁਥਰਾ, ਜਿਹੜੀਆਂ ਇਹ ਕਹਿੰਦੀਆਂ ਵੀ ਸਾਨੂੰ ਵੀ ਅੰਮ੍ਰਿਤਪਾਲ ਧਮਕਾ ਰਿਹਾ ਹੈ ਤੇ ਸਾਨੂੰ ਵੀ ਖਤਰਾ ਹੈ।
ਖਤਰਾ ਬਾਈ ਜੀ, ਚਲੋ ਉਹਨਾਂ ਨੇ ਵੀਡੀਓ ਪਾਉਂਦੇ ਆ ਵੀ ਇੱਕ ਸਹੀ ਚੱਲਣ, ਸਿਸਟਮ ਨਾਲ ਚੱਲਣ, ਕਿਉਂਕਿ ਚੰਗੀਆਂ ਚੀਜ਼ਾਂ ਕਈ ਬਣਾਉਂਦੇ ਵੀ ਆ। ਕਿਉਂਕਿ ਕਿੱਥੋਂ ਸ਼ੁਰੂ ਹੋਇਆ ਸੀ ਇਹ? ਪ੍ਰੋਡਿਊਸਰ ਤੋਂ ਸ਼ੁਰੂ ਹੋਇਆ ਸੀ ਕੰਮ, ਕੀ ਨਿਬੜਿਆ? ਹੋਰ ਬਥੇਰੇ ਮੁੱਦੇ ਹੋਏ ਸੀ, ਕੀ ਨਿਕਲਿਆ? 4 ਦਿਨਾਂ ਬਾਅਦ ਚੁੱਪ ਕਰਕੇ ਮੁੱਦੇ ਹੋ ਗਏ। ਚਲੋ ਬਣਾਉਣ ਉਹ ਵੀ ਚੰਗੀਆਂ ਚੀਜ਼ਾਂ ਬਣਾਉਣ, ਕੋਈ ਚੰਗੀ ਚੀਜ਼ ਵੇਂਹਦੇ ਆ, ਧੁੱਤੇ ਵਰਗੇ ਬਣਾਉਂਦੇ ਆ ਵੀਡੀਓ, ਫਿਲਮਾਂ 'ਚ ਵੀ ਚੱਲੋ ਆ ਗਿਆ, ਤਰੱਕੀ ਵੀ ਕਰਦੇ ਆ। ਹੋਰ ਬਥੇਰੇ ਬਾਈ ਜੀ, ਜਿਹਨੇ ਦੇਖਣੀ ਉਹ ਦੇਖਣੀ ਹੈ, ਆਪਾਂ ਰੋਕ ਨਹੀਂ ਕਿਸੇ ਨੂੰ ਸਕਦੇ।
ਬਹੁਤ ਸਾਰੇ ਲੋਕ ਹੈ ਉਹ ਇਹ ਕਹਿੰਦੇ ਨੇ ਵੀ ਪਹਿਲੀ ਵਾਰੀ ਪੰਜਾਬ 'ਚ ਕਿਸੇ ਨੇ ਵਧੀਆ ਕੰਮ ਕੀਤਾ ਹੈ, ਇਹਦੇ ਨਾਲ ਕੌਮ 'ਚ ਤਬਦੀਲੀ ਆਊਗੀ, ਇਹ ਕਿਸੇ ਪੰਥ ਦੇ ਬੰਦੇ ਨੇ ਵਧੀਆ ਕੰਮ ਕੀਤਾ।
ਇਹ ਬਾਈ ਜੀ, ਇਹਨੂੰ ਸਿੱਖੀ ਨਾਲ ਨਾ ਚੀਜ਼ ਨੂੰ ਜੋੜੋ। ਕਿਸੇ ਕੁੜੀ ਦਾ ਮਰਡਰ ਹੋਇਆ, ਆਪਦੇ ਇੱਕ ਮਰਡਰ ਨਾਲ ਜੋੜੋ ਵੀ ਚਲੋ ਗਲਤ ਕਰਦੀ ਸੀ, ਮਰਡਰ ਕਰਤਾ। ਇਹਨੂੰ ਸੋਧੇ ਦਾ ਨਾਂ ਨਹੀਂ ਦੇ ਸਕਦੇ ਆਪਾਂ, ਕਿਉਂਕਿ ਪੰਥ ਦਾ ਫੈਸਲਾ ਥੋੜੀ ਹੈ ਵੀ ਪੰਥ ਨੇ ਕਿਹਾ। ਮੁੱਦੇ ਹੋਰ ਬਥੇਰੇ ਆ, ਤੁਸੀਂ ਸਿੱਖੀ ਦਾ ਪ੍ਰਚਾਰ ਕਰੋ। ਐਂ ਕਿ ਇੱਕ ਕਤਲ ਕਰਤਾ ਅੰਦਰ ਜਾ ਕੇ ਬਹਿ ਜਾਓਗੇ ਤੇ ਕਵਾਂਗੇ ਆਪਾਂ ਵੀ ਲੱਚਰਤਾ ਹੀ ਥੋੜੀ ਰੋਕਣੀ ਆ ਬਾਈ।
ਹੂੰ ਬਈ ਕਤਲ ਤਾਂ ਵੀ ਜਿਵੇਂ ਕਤਲ ਹੈ, ਕਤਲ ਵੀ ਕਹਿੰਦੇ ਵੀ ਗਲ ਘੁੱਟ ਕੇ ਕੀਤਾ ਗਿਆ ਪੁਲਿਸ ਦੇ ਦੱਸਣ ਮੁਤਾਬਕ, ਉਹਨੂੰ ਕਿਵੇਂ ਦੇਖਦੇ ਹੋ?
ਇਹ ਗਲਤੀ ਆ ਬਾਈ ਕੁੱਲ ਮਿਲਾ ਕੇ ਵੀ ਕਤਲ ਦਾ ਚਲੋ ਤਰੀਕੇ ਬਹੁਤ, ਪਹਿਲਾਂ ਵੀ ਗੱਲ ਕਹੀਏ, ਹੋਰ ਤਰੀਕੇ ਹੈਗੇ ਆ। ਇੱਕ ਕਤਲ ਨਾਲ ਮਾਹੌਲ ਖਰਾਬ ਹੀ ਹੁੰਦਾ ਪੰਜਾਬ ਦਾ, ਕੁਝ ਨਹੀਂ ਹੁੰਦਾ।
ਕੀ ਲੱਗਦਾ ਹੈ ਪੰਜਾਬ ਦੇ ਰਹਿਣ ਵਾਲੇ ਲੋਕਾਂ ਨੂੰ ਜਾਂ ਇੰਡੀਆ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ, ਜੇ ਲੱਗਦਾ ਹੈ ਕੋਈ ਲੱਚਰਤਾ ਫੈਲਾ ਰਿਹਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਲੜਨੀ ਚਾਹੀਦੀ ਹੈ, ਪਰ ਇਹ ਕਤਲ ਕਰਨਾ?
ਇਹ ਸਰਕਾਰਾਂ ਤੇ ਜ਼ੋਰ ਪਾਉਣਾ ਚਾਹੀਦਾ ਬਾਈ। ਆਪਣੇ ਲੋਕਾਂ ਦੀ ਜੇ ਮੰਗ ਰੱਖਾਂਗੇ ਆਪਾਂ ਵੀ ਲੱਚਰਤਾ ਬੰਦ ਹੋਵੇ ਤਾਂ ਬੰਦ ਹੋਊਗੀ, ਕਿਉਂਕਿ ਜਦੋਂ ਬਹੁ ਗਿਣਤੀ ਹੋ ਗਏ ਲੋਕ ਵੀ ਇਹਦੇ ਵਿਰੋਧ 'ਚ ਤੇ ਉਹ ਬੰਦ ਹੀ ਹੋਣਾ। ਤੁਹਾਡੇ ਚੈਨਲਾਂ ਤੇ ਇੰਨੇ ਇੰਨੇ ਹੈਗੇ ਆ ਵੀ ਫੋਲੋਅਰ ਹੈਗੇ ਆ, ਤੁਸੀਂ ਰਿਪੋਰਟਾਂ ਮਾਰੋ, ਆਈਡੀਆਂ ਬੰਦ ਹੋ ਜਾਣਗੀਆਂ, ਕੰਪਲੇਂਟਾਂ ਦਿਓ ਵੀ ਇੱਕ ਇਕੱਲਾ ਬੰਦਾ ਜਾ ਕੇ ਕਹਿਤਾ ਉਹਨੇ ਵੀ ਇਹਦਾ ਬੰਦ ਕਰੋ, ਸਰਕਾਰ ਨੇ ਨਹੀਂ ਕੀਤਾ, ਤੁਸੀਂ ਕਹੋ ਯਾਰ ਸੋਸ਼ਲ ਮੀਡੀਆ ਤੇ ਆ ਕੇ ਵੀ ਆਈਡੀ ਤੇ ਰਿਪੋਰਟਾਂ ਮਾਰੋ ਤੇ ਬੰਦ ਹੋਣਾ। ਇੱਕ ਕਤਲ ਨਾਲ ਹੱਲ ਥੋੜੀ ਹੈ, ਇਹ ਨੁਕਸਾਨ ਭੁਗਤਣਾ ਪੈਣਾ ਜੀ ਇਹ ਚੀਜ਼ਾਂ ਦੇ ਆਪਾਂ।
ਅੰਮ੍ਰਿਤਪਾਲ ਸਿੰਘ ਕਹਿੰਦੇ ਉਹਨਾਂ ਦੇ ਜਿਹੜੇ ਪੇਜ ਹੈ, ਉਸ ਕੁੜੀ ਦਾ ਜਿਹੜਾ ਪੇਜ ਹੈ ਉਹ ਹੁਣ ਮੇਰੇ ਕੋਲ ਹੀ ਚੱਲਦਾ, ਇਹਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ?
ਇਹ ਤਾਂ ਬਾਈ ਜੀ ਚਲੋ ਉਹਨਾਂ ਨੇ ਸ਼ਾਇਦ ਰਿਕਾਰਡ ਇੱਕ ਕਾਲ ਤੇ ਕਿਹਾ ਸੀਗਾ। ਇਹ ਤਾਂ ਚਲੋ ਦੇਖਦੇ ਕੀ ਕਰਦੇ ਆ ਉਹਦਾ, ਵੀ ਰਿਮੂਵ ਮਾਰਦੇ ਆ ਜਾਂ ਚੰਗੀਆਂ ਚੀਜ਼ਾਂ ਪਾਉਣਗੇ ਉਹਦੇ ਹੁਣ।
ਪਰ ਜੇ ਰੌਲਾ ਲੱਚਰਤਾ ਦਾ ਸੀ, ਇਹ ਨਹੀਂ ਲੱਗਦਾ ਵੀ ਜੇ ਉਹਦਾ ਪੇਜ ਹੀ ਲੈ ਲਿਆ ਸੀ ਉਹਨੂੰ ਡਿਲੀਟ ਕਰ ਦਿੰਦੇ ਤੇ ਮਸਲਾ ਸਭ ਹੱਲ ਸੀ?
ਹਾਂ, ਡਿਲੀਟ ਕਰ ਦਿੰਦੇ ਬਾਈ ਜੀ।
ਹੋਰ ਜਿਹੜੀ ਇਨਫਲੂਐਂਸਰ ਪ੍ਰੀਤੀ ਜੱਟੀ, ਉਹ ਵੀ ਇੰਸਟਾਗ੍ਰਾਮ ਤੇ ਲਾਈਵ ਹੋਈ ਹੈ, ਕਈ ਸੋਸ਼ਲ ਮੀਡੀਆ ਤੇ ਉਸ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਹੀ ਹੈ ਮੈਨੂੰ ਧਮਕੀਆਂ ਮਿਲ ਰਹੀਆਂ, ਮੇਰੇ ਬੱਚੀ ਨੂੰ, ਮੇਰੇ ਪਰਿਵਾਰ ਨੂੰ ਖਤਮ ਕਰਨ ਦੀਆਂ ਗੱਲਾਂ ਸਾਹਮਣੇ ਆ ਰਹੀਆਂ, ਧਮਕੀਆਂ ਦਿੱਤੀਆਂ ਜਾ ਰਹੀਆਂ।
ਹਾਂਜੀ ਬਾਈ ਜੀ, ਹੁਣ ਆਪਣਾ ਬਈ ਐਡੇ ਮਾੜੇ ਤਾਂ ਹੈ ਨਹੀਂ ਆਪਾਂ ਇੱਕ ਵੀ ਜਵਾਕ ਦਾ ਨੁਕਸਾਨ ਕਰਾਂਗੇ ਅਸੀਂ ਆਪਣੇ ਕੌਮ 'ਚ ਕਿੱਥੇ ਆਪਾਂ ਤਾਂ ਫਿਰ ਔਰੰਗਜ਼ੇਬ ਤੇ ਆਪਣੇ 'ਚ ਫਿਰ ਫਰਕ ਕੀ ਰਹਿ ਗਿਆ? ਆਪਾਂ ਤਾਂ ਉਹਨਾਂ ਤੋਂ ਵੀ ਟੱਪ ਗਏ ਵੀ 5 ਮਹੀਨਿਆਂ ਦਾ। ਬਾਈ ਉਹਦੇ ਕੋਲ ਫਰੀਡਮ ਹੈ, ਉਹਨੇ ਜੇ ਗਾਲ ਕੱਢੀ, ਆਪਣੇ ਕਿਹੜੇ ਨਹੀਂ ਗਾਲ ਕੱਢਦੇ? ਮੈਂ ਕੋਈ ਚਲੋ ਹਮਾਇਤ ਨਹੀਂ ਕਰਦਾ ਗਾਲ ਦੀ ਕੱਢਣ ਦੀ, ਪਰ ਕਿੰਨੀਆਂ ਕਿ ਉਹਨੇ ਕੱਢਤੀਆਂ ਵੀ ਆਪਣੇ ਕਿਹੜਾ ਨਹੀਂ ਕੱਢਦਾ? ਤੁਸੀਂ ਘਰਾਂ 'ਚ ਫਿਰਦੇ ਹੋ ਆਪਦੇ, ਕਿੱਥੇ ਨਹੀਂ ਗਾਲ ਕੱਢਦੇ ਕੋਈ? ਪਿੰਡਾਂ 'ਚ ਆ, ਮੈਂ ਰਿਸ਼ਤੇਦਾਰੀ 'ਚ ਜਾਂਦਾ, ਉੱਥੇ ਆ ਕਿਹੜਾ ਨਹੀਂ ਕੱਢਦਾ? ਬੰਦਾ ਨਹੀਂ ਕੱਢਦਾ ਜਾਂ ਲੇਡੀਜ਼ ਨਹੀਂ ਕੱਢਦੇ? ਵੀ ਉਹਦੀ ਸਪੀਚ ਆ ਬਾਈ, ਰਾਈਟ ਆ, ਆਪਾਂ ਧੱਕੇ ਨਾਲ ਉਹ ਤੋਂ ਕੁਝ ਨਹੀਂ ਕਰਾ ਸਕਦੇ। ਜੇ ਆਪਾਂ ਕਹਾਂਗੇ ਤਾਂ ਮਨਾਂ 'ਚ ਡਰ ਪਾਉਣ ਵਾਲਾ ਕੰਮ ਹੈ ਵੀ ਤੂੰ ਐਂ ਨਹੀਂ ਕਰਨਾ ਤੇ ਨਹੀਂ ਕਰਨਾ, ਵੀ ਇੱਕ ਸਿਸਟਮ ਨਾਲ ਚੱਲੋ, ਪਰ ਡਰ ਥੋੜੀ ਪਾਲੋਗੇ ਤੁਸੀਂ ਕਿਸੇ ਤੇ।
ਉਹ ਉਧਰਲੇ ਪਾਸੋਂ ਇੱਕ ਦੂਜੀ ਕੁੜੀ ਹੈ ਦੀਪਿਕਾ ਲੁਥਰਾ, ਉਹ ਵੀ ਕਹਿੰਦੀ ਮੈਨੂੰ ਧਮਕੀਆਂ ਆ ਰਹੀਆਂ। ਜਿਹੜੀ ਪ੍ਰੀਤ ਜੱਟੀ ਹੈ, ਜਿਹਨੂੰ ਤਿਤਲੀ ਵਾਲੀ ਕੁੜੀ ਕਹਿੰਦੇ ਆ, ਇਹ ਵੀ ਕਹਿੰਦੀ ਮੈਨੂੰ ਧਮਕੀਆਂ ਆ ਰਹੀਆਂ।
ਇਹ ਉਹੀ ਹੋ ਗਿਆ ਬਈ, ਜਿਵੇਂ ਆਹ ਮੋਦੀ ਆ, ਆਪਾਂ ਕਹਿ ਦਿੰਦੇ ਆ ਡੈਮੋਕ੍ਰੇਸੀ ਖਤਮ ਕਰੀ ਜਾਂਦਾ, ਫਿਰ ਇੱਥੇ ਆਪਾਂ ਕਰੀ ਜਾਂਦੇ ਆ ਵੀ ਜਿਹਦਾ ਦਾਅ ਲੱਗਦਾ ਕਰੀ ਜਾਂਦਾ।
ਠੀਕ ਹੈ।
ਵੀ ਕਾਨੂੰਨ ਹੈਗਾ, ਸਾਰਾ ਕੁਝ ਹੈ। ਤੁਸੀਂ ਜੇ 4 ਲੱਖ ਬੰਦਾ ਉਹਨੂੰ ਫੋਲੋ ਕਰਦਾ ਸੀ ਜਾਂ ਦੂਜਿਆਂ ਨੂੰ 5-5 ਜਾਂ ਮਿਲੀਅਨ ਚ ਫੋਲੋਵਰ ਇਹਨਾਂ ਦੇ, ਉਹ ਕਿਹੜੇ ਲੋਕ ਆ ਬਾਈ ਜਿਹੜੇ ਫੋਲੋ ਕਰਦੇ ਆ? ਕੋਈ ਸਾਊਥ ਅਫਰੀਕਾ ਦੇ ਤਾਂ ਨਹੀਂ, ਆਪਣੇ ਪੰਜਾਬ ਦੇ ਲੋਕ ਆ ਜਾਂ ਬਾਹਰ ਬੈਠੇ ਆ ਜਾਂ ਇੱਧਰ ਆ। ਤੁਸੀਂ ਉਹ ਫੋਲੋ ਕਰਦੇ ਆ, ਇੱਕ ਪਾਸੇ ਉਹਨੂੰ ਕਹਿਣਗੇ ਫੋਲੋ ਕਰਦੇ ਆ, ਦੇਖਦੇ ਆਪਾਂ ਕੀ ਕਰਦੇ, ਇੱਕ ਪਾਸੇ ਉਹਦਾ ਵਿਰੋਧ ਕਰੀ ਜਾਂਦੇ ਹੋ ਤੁਸੀਂ। ਫੋਲੋ ਵੀ ਆਪਾਂ ਹੀ ਕਰਦੇ ਆ ਬਾਈ, ਕਿਹੜੇ ਲਾਈਕ ਕਰਦੇ ਉਹਨਾਂ ਨੂੰ?
ਜੀ, ਪੰਜਾਬ ਦੇ ਲੋਕ ਹੀ ਨੇ ਉਹ ਵੀ।
ਤੇ ਉਹੀ ਆਪਣੇ ਲੋਕ ਹੀ ਆ ਬਾਈ, ਚਾਹੇ ਬਾਹਰ ਜਾ ਵੜੇ ਚਾਹੇ ਇੱਥੇ। ਹੁਣ ਤਾਂ ਆਪਣੇ ਬਾਹਰ ਵੀ ਆਉਂਦਾ ਵੀ ਆਪਣੇ ਮੁੰਡੇ ਆ ਕੈਨੇਡਾ ਗਏ ਆ, ਉੱਥੇ ਕੀ ਖਬਰਾਂ ਆਉਂਦੀਆਂ ਵੀ ਕੀ ਕੁਛ ਕਰੀ ਜਾਂਦੇ ਆ।
ਕਿਸੇ ਨੇ ਗੱਡੀ ਚੋਰੀ ਕਰ ਲਈ, ਕਿਸੇ ਨੇ ਕੀ ਕਰ
ਹਾਂ, ਵੀ ਪੰਜਾਬ ਦੇ ਉਹ ਕਿੰਨੇ ਮਰਡਰ ਹੋਇਆ ਬਾਈ ਵੀ ਜਾਂ ਫਰੌਤੀ ਪਿੱਛੇ ਕੀਤੇ ਆ। ਆਪਾਂ ਕੀ ਕਰੀ ਜਾਂਦੇ ਉਹਦੇ ਦੇਸ਼ 'ਚ?
ਜੀ।
ਪਹਿਲਾਂ ਆਪਾਂ ਆਪਦਿਆਂ ਨੂੰ ਸਮਝਾਈਏ, ਆਪਾਂ ਵੀ ਉੱਥੇ ਗੰਦ ਪਾਈ ਜਾਂਦੇ ਆ। ਜਿਹੜੇ ਕੈਨੇਡਾ ਜਾ ਕੇ ਵੀ ਫਰੌਤੀ ਮੰਗ ਲਈ ਜਾਂ ਕੀ ਕਰ ਲਈ, ਕਿੰਨੇ ਮਰਡਰ ਹੋਏ ਆ।
ਜੀ।
ਮੂਸੇ ਵਾਲੇ ਦਾ ਹੋ ਗਿਆ, ਉਹ ਵੀ ਆਪਣੀ ਗੱਲ ਹੀ ਕਰਦਾ ਸੀ, ਗਾਣਿਆਂ 'ਚ ਉਹਨੇ 295 ਕਰਤਾ।
ਕੀ ਲੱਗਦਾ ਬਈ ਹੁਣ ਜਿਹੜਾ ਪਰਿਵਾਰ ਹੈ ਉਹ ਡਰ ਦੇ ਵਿੱਚ ਹੈ, ਕੀ ਲੱਗਦਾ ਹੁਣ ਉਹ ਪਰਿਵਾਰ ਨੂੰ ਕੀ ਸਟੈਪ ਚੱਕਣਾ ਚਾਹੀਦਾ? ਕਿਉਂਕਿ ਜਿਹੜੀ ਦੀਪਿਕਾ ਲੁਥਰਾ ਉਹ ਕਹਿੰਦੀ ਅਸੀਂ ਕੁਝ ਦਿਨਾਂ ਤੋਂ ਘਰੋਂ ਹੀ ਨਹੀਂ ਬਾਹਰ ਨਿਕਲ ਰਹੇ, ਮੇਰਾ ਡੈਡੀ ਕੰਮ ਤੇ ਨਹੀਂ ਜਾ ਰਿਹਾ, ਉਹਨੂੰ ਡਰ ਹੈ ਕਿਤੇ ਉਹਨੂੰ ਨਾ ਕੋਈ ਮਾਰ ਦੇ।
ਬਾਈ ਜਾਓ ਤੁਸੀਂ ਕੋਰਟ ਦਾ ਰੁੱਖ ਕਰੋ, ਹਾਈ ਕੋਰਟ ਜਾਓ, ਪੁਲਿਸ ਨੂੰ ਕੰਪਲੇਂਟ ਦਿਓ ਵੀ ਡਰ ਨਾਲ ਤਾਂ ਕੋਈ ਰਹਿ ਨਹੀਂ ਸਕਦਾ ਬਈ, ਕਿਸੇ ਨੂੰ ਧੱਕੇ ਨਾਲ ਤਾਂ ਆਪਾਂ ਰੱਖ ਨਹੀਂ ਸਕਦੇ, ਉਹ ਤਾਂ ਮਰਜ਼ੀ ਹੈ। ਚਲੋ ਲੱਚਰਤਾ ਫੈਲਾਉਣੀ ਆਪਣਾ ਹੱਕ ਬਣਦਾ ਵੀ ਆਪਣੇ ਕਲਚਰ 'ਚ ਹੈ ਨਹੀਂ, ਆਪਾਂ ਵਿਰੋਧ ਕਰ ਸਕਦੇ ਹਾਂ, ਪਰ ਕਤਲ ਨਹੀਂ ਕਰ ਸਕਦੇ ਉਹਦਾ।
ਕੀ ਇਹਨਾਂ ਨੂੰ ਰੋਕਣ ਨਾਲ ਪੰਜਾਬ ਸੁਧਰ ਜੂਗਾ, ਪੰਜਾਬ ਲੱਚਰਤਾ ਤੇ ਰਾਹ ਤੇ ਜਾਣੋਂ ਹਟ ਜੂਗਾ ਜਾਂ ਨੌਜਵਾਨ ਜਾਣੋਂ ਹਟ ਜਾਣਗੇ?
ਬਈ ਹੋਰ ਬਥੇਰੇ ਮੀਤੀ ਕਲੇਰ ਆ ਗਏ, ਸਰਲੀਨ ਵਰਗੇ, ਉਹ ਕਿਹੋ ਜਿਹਾ ਆਪਦਾ ਕੰਟੈਂਟ ਵੇਚੀ ਜਾਂਦੇ ਆ। ਉਹਨਾਂ ਨੂੰ ਰੋਕੋ ਬਾਈ ਜੀ, ਰੋਕਣੋਂ ਜਮਾਂ ਹੀ ਗੰਦ ਪਾਇਆ ਉਹਨਾਂ ਨੇ, ਪਰ ਉਹਨਾਂ ਨੂੰ ਵੀ ਰੋਕਣ ਨਾਲੋਂ ਕੋਈ ਇੱਕ ਕਤਲ ਹੱਲ ਨਹੀਂ ਬਾਈ ਜੀ। ਜਦੋਂ ਸੋਸ਼ਲ ਮੀਡੀਆ ਤੇ ਬੈਠ ਕੇ ਆਪਾਂ ਚੁੱਪ ਨਾ ਬੋਲੀਏ, ਆਪਾਂ ਗਰਾਊਂਡ ਤੇ ਆਈਏ, ਉਹਨਾਂ ਦਾ ਵਿਰੋਧ ਕਰਾਂਗੇ, ਉਹ ਆਪੇ ਵੀਡੀਓ ਬੰਦ ਕਰ ਦੇਣਗੇ, ਚੰਗੇ ਕੰਟੈਂਟ ਬਣਾਉਣਗੇ।
ਅੱਛਾ, ਬਹੁਤ ਸਾਰੀਆਂ ਕੁੜੀਆਂ ਤਾਂ ਇਹ ਵੀ ਕਹਿੰਦੀਆਂ ਅਸੀਂ ਇਹ ਬਣਾਉਣਾ ਛੱਡ ਦਾਂਗੇ, ਸਾਡਾ ਘਰ ਦਾ ਖਰਚਾ ਚੱਕ ਲਵੋ, ਲੋਕ ਦੇਖਦੇ ਆ ਕੁਛ, ਅਸੀਂ ਤਾਂ ਤਾਂ ਕਰਕੇ ਇਹ ਚੀਜ਼ਾਂ ਪਾਉਂਦੀਆਂ।
ਦੇਖਣ ਨੂੰ ਬਾਈ ਜੀ ਆਪਣੇ ਕਲਚਰ 'ਚ ਹੈ ਨਹੀਂ ਚੀਜ਼ਾਂ ਉਹ, ਆਪਣੇ ਪੁਰਾਣੇ ਕਲਚਰ ਚੱਕ ਲਓ ਕੀ ਇਹ ਜਿਹਾ ਕੁਛ ਆਇਆ, ਹੁਣ ਬਣਾ ਤਾ ਇਹਨਾਂ ਨੇ ਮਾਹੌਲ ਇਹ ਜਿਹਾ, ਕਿਉਂਕਿ ਜਦੋਂ ਸਟਾਰਟਿੰਗ 'ਚ ਹੁੰਦਾ ਸੀ ਪਹਿਲਾਂ ਹੀ ਰੋਕਿਆ ਹੁੰਦਾ।
ਕੀ ਕੀ ਲੱਗਦਾ ਪਹਿਲਾਂ ਇੱਕ ਕੁੱਲੜ ਪੀਜੇ ਜੋੜੇ ਵਾਲਿਆਂ ਨੂੰ ਵੀ ਧਮਕੀ ਆਈ, ਉਸ ਜੋੜੇ ਨੂੰ ਧਮਕੀ ਆਈ, ਬਾਅਦ ਦੇ ਵਿੱਚ ਉਹ ਫੋਰਨ ਰਹਿਣ ਲੱਗ ਪਿਆ। ਕੀ ਲੱਗਦਾ ਫਿਰ ਪੰਜਾਬ ਦੇ ਜਿਹੜੇ ਲੋਕ ਨੇ ਜਿਹੜੇ ਰੀਲਾਂ ਬਣਾਉਂਦੇ ਨੇ ਜਾਂ ਕੁਛ ਹੋਰ ਕੰਟੈਂਟ ਪਾਉਂਦੇ ਨੇ, ਕੀ ਲੱਗਦਾ ਉਹ ਬਾਹਰ ਚੱਲ ਜਾਣਗੇ ਇਹਨਾਂ ਚੀਜ਼ਾਂ ਤੋਂ ਡਰਦੇ?
ਬਾਈ ਜੀ ਜਾਈ ਜਾਂਦੇ ਆ। ਮੈਂ ਨਾ ਅੱਗੇ ਇੱਕ ਪੱਤਰਕਾਰ ਦੀ ਇੰਟਰਵਿਊ ਦੇਖੀ, ਉਹ ਰਤੇਸ਼ ਲੱਖੀ ਜਿਹੜਾ ਪਾਉਂਦਾ, ਕਹਿੰਦਾ ਜਦੋਂ ਮੂਸੇ ਵਾਲੇ ਦਾ ਮਰਡਰ ਹੋਇਆ ਨਾ ਵੀ ਉਹਦੇ 'ਚ ਉਹਨਾਂ ਨੇ ਕੀ ਕਿਹਾ ਵੀ ਮੇਰੇ ਦੋਸਤ ਸੀਗੇ ਵਪਾਰੀ ਸੀ, ਉਹਨਾਂ ਨੇ 400-500 ਕਰੋੜ ਰੁਪਈਆ ਲਾਉਣਾ ਸੀ ਪੰਜਾਬ ਤੇ। ਕਹਿੰਦਾ ਜਦੋਂ ਉਹਨਾਂ ਦਾ ਮਰਡਰ ਹੋਇਆ ਉਹ ਕਹਿੰਦੇ ਖੜ੍ਹ ਜੋ ਹਜੇ ਦੇਖਦੇ ਆ।
ਵੀ ਚੀਜ਼ਾਂ ਚਲੋ ਸਮਝ ਨਹੀਂ ਆਉਣੀਆਂ ਲੋਕਾਂ ਨੂੰ ਆਪਣੇ ਨੂੰ, ਪਰ ਗਾਂਹ ਜਦੋਂ 5-10 ਸਾਲਾਂ ਨੂੰ ਬੈਕ ਫੁੱਟ ਤੇ ਜਾਈ ਜਾਂਦਾ ਪੰਜਾਬ, ਕਿਉਂਕਿ ਸੈਂਟਰ ਨਾਲ ਆਪਣੀ ਸ਼ੁਰੂ ਤੋਂ ਹੀ ਵਿਰੋਧਤਾ ਰਹੀ ਹੈ, ਜਿਹੜੀ ਉਲਟੀ ਚੱਲੇ ਆ ਨਾ, ਤੇ ਬੈਕ ਫੁੱਟ ਤੇ ਜਾਵਾਂਗੇ ਉਹ ਚੀਜ਼ਾਂ ਨਾਲ ਤੇ ਨੁਕਸਾਨ ਹੀ ਹੋਣਾ ਬਾਈ ਜੀ।
ਅੰਮ੍ਰਿਤਪਾਲ ਸਿੰਘ ਕੰਨੀਓਂ ਲਾਈਵ ਹੋ ਕੇ ਇੱਕ ਗੱਲ ਹੋਰ ਕਹੀ ਜਾਂਦੀ ਹੈ, ਜਿਹੜੇ ਲੋਕ ਇਦਾਂ ਦਾ ਕੁਝ ਪਾਉਂਦੇ ਨੇ, ਮੇਰੀ ਨਿਗਾਹ 'ਚ ਹੈ ਨਾ ਤਾਂ ਪੰਜਾਬ 'ਚ ਪਾਰਕਿੰਗਾਂ ਮੁੱਕੀਆਂ ਤੇ ਨਾ ਗੱਡੀਆਂ ਮੁੱਕੀਆਂ।
ਉਹ ਤਾਂ ਬਾਈ ਜੀ ਸਾਰਾ ਕੁਝ ਹੈ ਫਿਰ, ਨਾ ਥਾਣੇ ਮੁੱਕੇ ਆ, ਨਾ ਕਚਹਿਰੀਆਂ ਮੁੱਕੀਆਂ, ਨਾ ਸੀਆਈ ਮੁੱਕੇ ਆ। ਜੋ ਕਰੂਗਾ ਭੁਗਤੂਗਾ ਫਿਰ। ਸਾਰਾ ਕੁਝ ਹੀ ਬਰਾਬਰ ਹੀ ਆ ਬਾਈ, ਕਿਉਂਕਿ ਇਹ ਵੀ ਸਰਕਾਰ ਨੇ ਬਣਾਈਆਂ, ਉਹ ਵੀ ਸਰਕਾਰ ਦੀ ਆ।
ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਆ, ਕਹਿੰਦੇ ਵੀ ਅੰਮ੍ਰਿਤਪਾਲ ਨੇ ਬਹੁਤ ਮਾੜਾ ਕੀਤਾ, ਬਹੁਤ ਸਾਰੇ ਕਹਿੰਦੇ ਵੀ ਅੰਮ੍ਰਿਤਪਾਲ ਨੇ ਚੰਗਾ ਕਰਤਾ। ਹੁਣ ਕੀ ਲੱਗਦਾ ਇਹ ਗੱਲ ਕਿੱਧਰ ਨੂੰ ਨਿਕਲ ਕੇ ਸਾਹਮਣੇ ਆਊਗੀ?
ਬਸ ਬਾਈ ਜੀ ਆਪਣੇ ਪੰਜਾਬ ਦਾ ਨੁਕਸਾਨ ਹੋਣਾ ਇਹ ਚੀਜ਼ਾਂ ਨਾਲ ਹੋਈ ਜਾਂਦਾ, ਕਿਉਂਕਿ ਕਤਲ ਕਰਨਾ ਕਿੰਨਾ ਕੁ ਜਾਇਜ਼ ਹੈ ਇੱਕ ਕੁੜੀ ਦਾ। ਜੇ ਆਪਾਂ ਦੇਖੀਏ ਕੁੜੀ ਦਾ ਮਰਡਰ ਹੋਇਆ, ਇਹ ਗਲਤ ਆ ਬਾਈ, ਕਿਸੇ ਪਾਸਿਓਂ ਵੀ ਨਹੀਂ ਚੰਗੀ ਗੱਲ ਆ। ਜੇ ਉਹਨਾਂ ਨੂੰ ਕੋਈ ਵੀ ਹੈਲਪ ਦੀ ਲੋੜ ਆ, ਕੋਈ ਕਾਨੂੰਨੀ ਕਾਰਵਾਈ ਕਰਨੀ ਹੈ, ਵੀ ਜੇ ਉਹਨਾਂ ਤੇ ਕੋਈ ਡਰ ਪਾਉਂਦਾ, ਜੋ ਵੀ ਕਰਨਾ ਪਿਆ ਅਸੀਂ ਕਰਾਂਗੇ, ਉਹਨਾਂ ਦੇ ਨਾਲ ਖੜੇ ਆ। ਵੀ ਧੱਕੇ ਨਾਲ ਤੁਸੀਂ ਕਿਸੇ ਤੇ ਡਰ ਨਹੀਂ ਪਾ ਸਕਦੇ, ਤੁਸੀਂ ਕਾਰਵਾਈ ਕਰੋ ਜਿਹੜੀ ਕਾਨੂੰਨ ਦੇ ਹਿਸਾਬ ਨਾਲ। ਜੋ ਗਲਤ ਵੀਡੀਓ ਪਾਉਂਦੇ ਆ, ਵੀ ਕੋਈ ਲੱਚਰਤਾ ਵਾਲੀ ਫੈਲਾਉਂਦੇ ਆ, ਤੁਸੀਂ ਵਿਰੋਧ ਕਰੋ ਬਈ, ਆਪਣੇ ਕੋਲੇ ਰਾਈਟ ਹੈ, ਕਰ ਸਕਦੇ ਆ। ਉਹਦੇ ਬਾਹਰ ਮੂਹਰੇ ਧਰਨਾ ਲਾਓ, ਆਪੇ ਹਟ ਜਾਣਗੇ ਜੋ 10 ਬੰਦੇ ਬਹਿ ਗਏ। ਇੱਕ ਸਿਸਟਮ ਨਾਲ ਚੱਲੋ ਬਾਈ, ਤੁਸੀਂ ਐਂ ਨਹੀਂ ਕਿਸੇ ਤੇ ਦਬਾਅ ਪਾ ਸਕਦੇ ਹੋ, ਕਿਉਂਕਿ ਆਪਾਂ ਮੋਦੀ ਨਾਲ ਵੀ ਲੜਦੇ ਵੀ ਸਾਡੇ ਬੰਦੇ ਚੱਕੀ ਜਾਂਦੇ ਕਿਸੇ ਨਾ ਕਿਸੇ ਬਹਾਨੇ, ਬੋਲਣ ਨਹੀਂ ਦਿੰਦੇ, ਆਜ਼ਾਦੀ ਨਹੀਂ ਦਿੰਦੇ।
ਬੋਲਣ ਨਹੀਂ ਦਿੰਦੇ,
ਤੇ ਉਹ ਬਾਈ ਜੀ ਇੱਥੇ ਉਹ ਕੰਮ ਥੋੜੀ ਹੋਣਾ ਫਿਰ ਵੀ ਲੱਚਰਤਾ ਫੈਲਾਉਂਦੇ, ਤੁਸੀਂ ਵਿਰੋਧ ਕਰੋ, ਬਹੁਤ ਤਰੀਕੇ ਆ ਬਾਈ, ਇੱਕ ਕਤਲ ਨਾਲ ਥੋੜੀ ਹੁੰਦਾ।
ਜੀ,
ਗਿਣਤੀ ਦੇ ਕਿੰਨੇ ਕੁ ਬੰਦੇ ਆ ਇਹ, 5-7 ਬੰਦੇ, 10 ਬੰਦੇ ਆ। ਜਦੋਂ ਪਹਿਲਾਂ ਸ਼ੁਰੂ ਹੋਇਆ ਪ੍ਰੋਡਿਊਸਰ ਵਰਗਿਆਂ ਨੇ ਜਾਂ ਹੁੰਦੇ ਸੀ ਕਿਹੜੇ ਨਹੀਂ, ਹੁਣ ਭਾਨਾ ਨਹੀਂ ਪਹਿਲਾਂ ਗਾਲਾਂ ਕੱਢਦਾ ਹੁੰਦਾ ਸੀ, ਭਾਨਾ ਵੀ ਕੱਢਦਾ ਹੀ ਹੈ, ਕਿਵੇਂ ਉਹ ਸਮਝਿਆ ਨਹੀਂ। ਜਦੋਂ ਬਾਈ ਜੀ ਮੱਤ ਆਉਂਦੀ ਹੈ ਚੰਗੇ ਪਾਸੇ ਸਾਰੇ ਸਮਝਦੇ ਆ ਪਰ ਇੱਕ ਸਿਸਟਮ ਨਾਲ ਕਤਲ ਕੋਈ ਹੱਲ ਨਹੀਂ, ਮਾਹੌਲ ਗਲਤ ਫੈਲਦਾ ਇਹਦੇ ਨਾਲ।
ਜੀ, ਜੀ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਤੇ ਕਮਲ ਕੌਰ ਭਾਬੀ ਦੇ ਕੇਸ ਦੇ ਵਿੱਚ ਹੋਰ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ? ਤੇ ਦੂਜੀ ਗੱਲ ਹੈ, ਜਿਹੜੀਆਂ ਇੰਸਟਾਗ੍ਰਾਮ ਇਨਫਲੂਐਂਸਰ ਨੇ, ਪ੍ਰੀਤੀ ਜੱਟੀ ਹੈ ਜਾਂ ਦੀਪਿਕਾ ਲੁਥਰਾ ਜਾਂ ਹੋਰ ਕਈ ਨੇ, ਉਹਨਾਂ ਨੂੰ ਇਹ ਸਾਰੀਆਂ ਧਮਕੀਆਂ ਦੇ ਕੌਣ ਰਿਹਾ ਤੇ ਧਮਕੀਆਂ ਦਵਾ ਕੌਣ ਰਿਹਾ? ਇਹ ਵੀ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਹੈ, ਕਿਉਂਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਹੁਣ ਕਿਹੜੇ ਪਾਸੇ ਜਾ ਰਿਹਾ ਤੇ ਪੁਲਿਸ ਇਸ ਮਾਮਲੇ ਤੇ ਕੀ ਜਾਂਚ ਕਰਦੀ ਹੈ, ਕੀ ਕਾਰਵਾਈ ਕਰਦੀ ਹੈ, ਵੇਖਣਾ ਇਹ ਹੋਵੇਗਾ। ਹੁਣ ਬਠਿੰਡਾ ਪੁਲਿਸ ਵੀ ਕਿਤੇ ਨਾ ਕਿਤੇ ਛਾਪੇਮਾਰੀਆਂ ਕਰ ਰਹੀ ਹੈ, Amritpal ਸਿੰਘ mehro ਨੂੰ ਲਗਾਤਾਰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ Amritpal ਸਿੰਘ mehro police ਦੀ ਗ੍ਰਿਫਤ ਦੇ ਵਿੱਚ ਆਉਂਦੇ ਆ ਜਾਂ ਨਹੀਂ, ਇਹ ਵੀ ਵੱਡਾ ਸਵਾਲ ਹੈ। ਬਠਿੰਡਾ ਪੁਲਿਸ ਕੀ ਕਾਰਵਾਈ ਕਰਦੀ ਹੈ, ਇਹ ਦੇਖਣ ਲਈ ਜੁੜੇ ਰਹੋ safar Television ਨਾਲ। ਮੈਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।